ਹੁਣ ਕਾਂਗਰਸ 'ਚ ਵੜ ਗਿਆ। ਉਹੀ ਜਿਹੜੀ ਕਾਂਗਰਸ ਮਾੜੀ ਤੀ, ਅੱਜ ਕਾਂਗਰਸ ਬਹੁਤ ਵਧੀਆ ਹੋ ਗਈ, ਸੁੰਦਰ ਹੋ ਗਈ। ਜੇ ਪਰਫਾਰਮੈਂਸ ਦੀ ਗੱਲ ਕਰੇ, ਤੁਹਾਡਾ ਤਾਂ ਮੈਨੂੰ ਪਤਾ ਨਹੀਂ, ਸਾਡੇ ਇਲਾਕਿਆਂ 'ਚ ਤਾਂ ਜਿੱਤ ਕੇ ਕਦੇ ਧੰਨਵਾਦ ਕਰਨ ਵੀ ਨਹੀਂ ਆਇਆ ਕਿਸੇ। ਆ ਹੁਣ ਉਹਦੀ ਇੰਟਰਵਿਊ ਆਈ ਸੀ ਇੱਕ ਪਿੱਛੇ, ਕਹਿਣ ਲੱਗਾ ਜੀ ਮੈਨੂੰ ਨਾ ਇੱਕ ਅੱਖ ਤੋਂ ਜਮਾ ਹੀ ਨਹੀਂ ਦਿਖਦਾ ਬਿਲਕੁਲ ਹੀ, ਮੇਰਾ ਸਟੰਟ ਵੀ ਪਏ ਵੇਗਾ, ਚੱਲ ਮੇਰੇ ਤੋਂ ਨਹੀਂ ਹੁੰਦਾ, ਪਰ ਮੇਰਾ ਨਾ ਖੂਨ ਉਬਾਲੇ ਖਾ ਰਿਹਾ ਵੀ ਮੈਂ ਐਮਪੀ ਬਣ ਜਾਵਾਂਗਾ। ਵੀ ਜੇ ਖੂਨ ਉਬਾਲੇ ਖਾ ਰਿਹਾ, ਕੋਈ ਦਵਾਈ ਖਾ ਲੈ, ਜ਼ਰੂਰੀ ਹੈ ਤਾਂ ਲੋਕਾਂ ਨੂੰ ਹੈਰਾਨ ਕਰਨਾ ਕਿ ਨਹੀਂ? ਮਤਲਬ ਤੁਸੀਂ ਕਿਸ ਤਰ੍ਹਾਂ ਹੁਣ ਪਚੱਤਰ ਅੱਸੀ ਸਾਲ ਦੀ ਉਮਰ ਹੋ ਗਈ, ਰਾਮ ਰਾਮ ਕਰ ਲਿਓ ਕਿ ਨਹੀਂ ਜੀ? ਜ਼ਰੂਰੀ ਜੇ ਤੁਸੀਂ ਡਿਊਟੀ ਪਰਫਾਰਮ ਨਹੀਂ ਕਰ ਸਕਦੇ ਪੰਗਾ ਲੈਣਾ। ਸਾਰੇ ਕਾਂਗਰਸੀ ਵਿਰੋਧ ਕਰ ਰਹੇ ਆ ਟੋਟਲ ਨੌ ਦੇ ਨੌ ਹਲਕਿਆਂ ਦੇ, ਵੀ ਸਾਡੇ ਸਿਰ ਤੇ ਲਿਆਣ ਕੇ ਬਿਠਾ ਦੇ। ਬੀਜੇਪੀ ਵਾਲੇ ਬੀਜੇਪੀ ਦੇ ਉਮੀਦਵਾਰ ਦਾ ਵਿਰੋਧ ਕਰ ਰਹੇ ਆ ਵੀ ਕਾਂਗਰਸ ਤੋਂ ਲਿਆਣ ਕੇ ਬਿਠਾ ਦੇ। ਆਮ ਆਦਮੀ ਪਾਰਟੀ ਦਾ ਤਾਂ ਤੁਹਾਨੂੰ ਕਿਆ ਦੱਸਾਂ, ਬਰਬਾਦ ਹੋ ਗਿਆ ਆਪਣਾ ਪੰਜਾਬ, ਤੁਹਾਨੂੰ ਸ਼ਾਇਦ ਪੂਰੀ ਪੋਜੀਸ਼ਨ ਨਹੀਂ ਪਤਾ ਹੋਣੀ। ਯਾਨੀ ਅੱਜ ਵੀ ਪੱਚੀ ਪਰਸੈਂਟ ਮੁਲਾਜ਼ਮਾਂ ਨੂੰ ਸਰਕਾਰੀਆਂ ਨੂੰ ਸੈਲਰੀ ਨਹੀਂ ਮਿਲੀ ਹੈ ਅੱਜ ਤੱਕ। ਅਗਲੇ ਸਾਲ ਪੰਜਾਹ ਨੂੰ ਨਹੀਂ ਮਿਲਣੀ। ਆ ਜੂਨ ਨਿਕਲ ਜੇ, ਤਿੰਨ ਤਿੰਨ ਮਹੀਨੇ ਕੀ ਸੈਲਰੀਆਂ ਰੁਕ, ਤਿੰਨ ਤਿੰਨ ਮਹੀਨੇ ਤੱਕ ਅੱਧੀ ਸੈਲਰੀਆਂ ਰੋਕਣੀਆਂ ਪੈਣੀਆਂ। ਇਹ ਫਾਈਨੈਂਸ਼ੀਅਲ ਪੋਜੀਸ਼ਨ ਆ, ਸਰਕਾਰ ਕੇ ਖਜ਼ਾਨੇ ਦਾ ਹਾਲ ਹੈ। ਅੱਜ ਪੰਜਾਬ ਦੀ ਹਾਲਤ ਇਹ ਹੈ। ਇੱਕ ਲੱਖ ਕਰੋੜ ਰੁਪਏ ਕਰਜ਼ਾ ਲੈ ਲਿਆ ਦੋ ਸਾਲਾਂ 'ਚ। ਅਸੀਂ ਦਸ ਸਾਲਾਂ 'ਚ ਲਿਆ ਤਾਂ ਅੜਤਾਲੀ ਹਜ਼ਾਰ ਕਰੋੜ ਦਾ ਕਰਜ਼ਾ। ਫਿਰ ਸੜਕਾਂ ਬਣਾਈ ਤੀ, ਏਅਰਪੋਰਟ, ਬਿਜਲੀ, ਪਾਣੀ, ਥਰਮਲ ਪਲਾਂਟ, ਐਜੂਕੇਸ਼ਨ, ਸਭ ਕੁਝ ਕੰਮ ਆਪਾਂ ਕਰਿਆ ਤਾ। ਆਪਾਂ ਖਰਚ ਕਰਦੇ ਤੇ ਐਡਵਰਟਾਈਜ਼ਮੈਂਟ ਤੇ ਤਰਤਾਲੀ ਕਰੋੜ ਰੁਪਈਆ, ਇਹ ਖਰਚ ਕਰਦੇ ਆ ਸਾਢੇ ਸੱਤ ਸੌ ਕਰੋੜ ਰੁਪਈਆ। ਐਡ ਹੀ ਦੇ ਰਹੇ ਆ ਇਕੱਲੇ। ਔਰ ਬੜੇ ਟਿਕਾ ਕੇ ਪੰਜਾਬੀਆਂ ਦਾ ਮੂਰਖ ਬਣਾਇਆ ਇਹਨਾਂ ਨੇ। ਕੱਲੇ ਕੱਲੇ ਪਿੰਡ 'ਚ ਜਾ ਕੇ ਨਾ ਇੱਕ ਫਾਰਮ ਭਰ ਲਏ ਬੀਬੀਆਂ ਦੇ। ਦਿਨ 'ਚ ਤਾਂ ਬੀਬੀਆਂ ਹੀ ਜ਼ਿਆਦਾ ਹੁੰਦੀਆਂ ਘਰਾਂ 'ਚ, ਵੀ ਇਹ ਥਾਰਾ ਨਾ ਖਾਤਾ ਖੋਲ ਰਹੇ ਆ ਬੈਂਕ ਮੇ, ਤੁਹਾਡਾ ਖਾਤਾ ਖੋਲ ਰਹੇ ਆ। ਚਲੋ ਜੀ, ਬੀਬੀਆਂ ਨੇ ਵੀ ਫਟਾਫਟ ਫਾਰਮ ਭਰ ਦਿੱਤੇ ਵੀ ਜਿੱਦਣ ਸਰਕਾਰ ਬਣ ਗਈ ਉਸੀ ਦਿਨ ਇਸ ਖਾਤੇ 'ਚ ਪੈਸੇ ਆਣੇ ਸ਼ੁਰੂ ਹੋ ਜੂਗੇ, ਹਜ਼ਾਰ ਰੁਪਈਆ ਪਰ ਬੀਬੀ। ਹੁਣ ਲੇਡੀਜ਼ ਨੇ ਸੋਚਿਆ ਵੀ ਚਾਰ ਲੇਡੀਜ਼ਾਂ ਘਰ 'ਚ, ਚਾਰ ਹਜ਼ਾਰ ਰੁਪਏ ਮਹੀਨੇ ਦਾ ਆ ਜਾਇਆ ਕਰੂਗਾ, ਸਾਡਾ ਕੰਮ ਚੱਲ ਜੂਗਾ। ਵਿਚਾਰੀਆਂ ਨੇ, ਸਾਡੇ ਜਥੇਦਾਰ ਵੀ ਕਈ ਇਹੋ ਜਿਹੇ ਤੇ ਉਹਨਾਂ ਦੀ ਲੇਡੀਜ਼ ਵੀ ਵੋਟਾਂ ਪਾ ਗਈਆਂ ਵੀ ਚਲੋ ਜੇਬ 'ਚ ਪੈਸੇ ਆਏ। ਅੱਜ ਤੱਕ ਹੁਣ ਵੋਟਾਂ ਮੰਗਣ ਆ ਰਹੇ ਆ, ਉਹ ਹਜ਼ਾਰ ਰੁਪਏ ਦਾ ਨਾਂ ਵੀ ਨਹੀਂ
ਗੁਪਤਾ ਜੀ ਦੇ ਘਰ ਆਈ ਪਾਓ।
ਕੋਈ ਨਾਮ ਵੀ ਨਹੀਂ ਲੈਂਦਾ ਹਜ਼ਾਰ ਰੁਪਏ ਦਾ। ਬਾਦਲ ਸਾਹਿਬ ਨੇ ਜਿੰਨੀ ਡਿਵੈਲਪਮੈਂਟ ਪੰਜਾਬ 'ਚ ਕਰੀ, ਜਿੰਨੀ ਲੋਕ ਭਲਾਈ ਦੀਆਂ ਸਕੀਮਾਂ ਚੱਕ ਕੇ ਦੇਖ ਲਓ। ਆਟਾ ਦਾਲ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕਰੀ। ਪੰਜ ਸਾਲ ਹੋ ਗਏ, ਨਾ ਕਾਂਗਰਸ ਨੇ ਨਾ ਇਸ ਨੇ। ਦਾਲ ਦੇਣੀ ਤਾਂ ਬੰਦੇ ਕਰਦੀ, ਕਣਕ ਸੈਂਟਰ ਤੋਂ ਆ ਜਾਂਦੀ ਹੈ। ਸ਼ਗਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕਰੀ।
ਫਿਰ ਕਿਸਾਨਾਂ ਕੀ ਮੋਟਰਾਂ ਕੇ ਬਿੱਲ ਬਾਦਲ ਸਾਹਿਬ ਨੇ ਸ਼ੁਰੂ ਕਰੇ। ਐਸਸੀ ਪਰਿਵਾਰਾਂ ਦੇ ਦੋ ਸੌ ਯੂਨਿਟ ਬਾਦਲ ਸਾਹਿਬ ਦੇ ਕਰਾਂਦੇ, ਬਾਦਲ ਸਾਹਿਬ ਨੇ ਸ਼ੁਰੂ ਕਰੀ ਸਕੀਮ। ਫਿਰ ਸਕਾਲਰਸ਼ਿਪ ਸਕੀਮ, ਐਸਸੀ ਬੱਚਿਆਂ ਦਾ ਸੌ ਪਰਸੈਂਟ ਪ੍ਰਾਈਵੇਟ ਕਾਲਜਾਂ 'ਚ ਵੀ ਫੀਸ ਸਾਡੀ ਸਰਕਾਰ ਭਰ ਦਿੰਦੀ, ਸਭ ਬੰਦ ਹੋ ਗਈ। ਸੋ ਜਿੰਨੇ ਔਰ ਫਿਰ ਮੇਰੇ ਹਲਕੇ 'ਚ ਤਾਂ ਮੈਂ ਸਰਵੇ ਕਰਵਾਇਆ ਤਾਂ ਦਸ ਹਜ਼ਾਰ ਪਰਿਵਾਰ ਗਰੀਬ ਹੈ ਜਿੱਤੇ ਜਿਨ੍ਹਾਂ ਕੀ ਲੈਟਰੀਨਾਂ ਵੀ ਨਹੀਂ ਬਣੀਆਂ, ਮੈਂ ਹਰੇਕ ਦੀ ਬਣਾ ਕੇ ਦੀ। ਪੰਜ ਹਜ਼ਾਰ ਪਰਿਵਾਰਾਂ ਨੂੰ ਡੇਢ ਡੇਢ ਲੱਖ ਰੁਪਇਆ ਮਕਾਨਾਂ ਵਾਸਤੇ ਦੇ। ਪਿੱਛੇ ਕਰੋਨਾ ਹੋ ਗਿਆ ਮਿੱਤਲ ਸਾਹਿਬ, ਐਡੀ ਬੁਰੀ ਹਾਲਤ ਸੀ ਹਸਪਤਾਲਾਂ ਦੀ ਵੀ ਇੱਕ ਦਿਨ ਦਾ ਦਸ ਦਸ ਹਜ਼ਾਰ ਰੁਪਇਆ ਮਰੀਜ਼ਾਂ ਤੋਂ ਲੈਂਦੇ ਤੇ। ਮੇਰਾ ਫਾਰਮ ਹਾਊਸ ਥਾ ਜੀ, ਮੈਂ ਉਸ ਫਾਰਮ ਹਾਊਸ ਨੂੰ ਹਸਪੀਟਲ 'ਚ ਕਨਵਰਟ ਕਰਿਆ। ਪੈਂਤੀ ਡਾਕਟਰ ਉੱਥੇ, ਨਰਸਿਸ ਰੱਖੇ, ਦਵਾਈਆਂ, ਖਾਣਾ ਪੀਣਾ, ਰਹਿਣਾ, ਆਕਸੀਜਨ ਸਭ ਕੁਝ ਫ੍ਰੀ ਕਰਿਆ। ਇੱਕ ਹਜ਼ਾਰ ਮਰੀਜ਼ ਠੀਕ ਹੋ ਕੇ ਗਿਆ ਜੀ। ਇਹ ਪ੍ਰਮਾਤਮਾ ਦੀ ਕਿਰਪਾ, ਇੱਕ ਦੀ ਵੀ ਡੈਥ ਨਹੀਂ ਹੋਈ, ਮਤਲਬ ਸਾਰੇ ਨਹੀਂ ਤਾਂ ਰੋਜ਼ ਬੋਡੀਆਂ ਦੀ ਬੋਡੀਆਂ ਨਿਕਲਦੀ, ਕੁਦਰਤੀ ਹੈ। ਮਤਲਬ ਮੈਨੂੰ ਖੁਦ ਕਰੋਨਾ ਹੋ ਗਿਆ, ਮੈਂ ਚਾਰ ਦਿਨ ਵੈਂਟੀਲੇਟਰ ਤੇ ਰਿਹਾ, ਪ੍ਰਮਾਤਮਾ ਨੇ ਬਚਾ ਲਿਆ। ਸੋ ਮਤਲਬ ਇਹ ਆ ਵੀ ਬੰਦੇ ਦਾ ਨਾ ਜੀ ਜੇ ਕਿਰਦਾਰ, ਕਾਰਗੁਜ਼ਾਰੀ ਤੇ ਇਮਾਨਦਾਰੀ, ਸਟੇਟ ਪ੍ਰਤੀ ਵਫਾਦਾਰੀ। ਹੁਣ ਸਾਡੀ ਪਾਰਟੀ ਹੈ, ਅਸੀਂ ਚੰਗੇ ਆ ਮਾੜੇ ਆ, ਪੰਜਾਬੀਆਂ ਦੇ ਆ। ਪੰਜਾਬ ਦੇ ਹੱਕਾਂ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਆ, ਹੱਕ ਪੂਰੀ ਆ ਤੁਹਾਡੇ ਨੇੜੇ। ਜੇ ਉਹ ਮੋਰਚਾ ਨਾ ਲੱਗਦੇ ਅੱਜ ਤੱਕ ਤਾਂ ਐਸ ਵਾਈ ਐਲ ਕਦ ਕੀ ਬਣੀ ਵੀ ਹੁੰਦੀ। ਉੱਥੇ ਹੀ ਰੋਕਿਆ ਤਾਂ ਹੀ ਬਾਦਲ ਸਾਹਿਬ ਪੰਜ ਪੰਜ ਸਾਲ ਜੇਲ੍ਹਾਂ ਕੱਟੀਆਂ, ਉੱਨੀ ਉੱਨੀ ਸਾਲ ਜੇਲ੍ਹਾਂ 'ਚ ਰਹੇ। ਜਿੰਨਾ ਇਨਫਰਾਸਟ੍ਰਕਚਰ ਕ੍ਰੀਏਟ ਕਰਿਆ ਸਾਡੀ ਸਰਕਾਰ 'ਚ ਹੋਇਆ। ਹਾਂ, ਹੁਣ ਕਿਸਾਨਾਂ ਦੀ ਗੱਲ ਹੈ, ਬੰਦਾ ਸੀਰੀਅਸਲੀ ਸੋਚਦਾ ਨਹੀਂ, ਲੜਾਈ ਬਹੁਤ ਵੱਡੀ ਹੈ। ਅਸਲ 'ਚ ਨਾ ਜੀ ਪੰਜਾਬ ਦੇ ਅੰਦਰ ਵਿਗਿਆਨਿਕਾਂ ਦੇ, ਤੁਸੀਂ ਤਾਂ ਇੱਥੇ ਪੜ੍ਹਦੇ ਹੋਣੇ, ਪੱਚੀ ਤੀਹ ਸਾਲ ਤੱਕ ਪੰਜਾਬ ਨੇ ਮਾਰੂਥਲ ਬਣ ਜਾਣਾ, ਸਾਡਾ ਸਾਰਾ ਪਾਣੀ ਖਤਮ ਹੋ ਜਾਣਾ, ਕਿਉਂਕਿ ਜੀਰੀ ਦੇ ਪਾਣੀ ਕਿੰਨਾ ਵੇਸਟ ਹੋ ਰਿਹਾ। ਤੇ ਪਾਣੀ ਨੂੰ ਬਚਾਉਣ ਵਾਸਤੇ ਜ਼ਰੂਰੀ ਆ ਵੀ ਦੂਸਰੀ ਫਸਲਾਂ ਪੈਦਾ ਹੋਣ। ਦੂਸਰੀ ਫਸਲਾਂ ਤਾਂ ਹੋਣਗੀਆਂ ਜੇ ਮੰਡੀ 'ਚ ਵਿਕਣਗੀਆਂ। ਸ਼ੁਰੂ 'ਚ ਬਾਦਲ ਸਾਹਿਬ ਨੇ ਸੰਘਰਸ਼ ਕਰਕੇ ਐਮਐਸਪੀ ਦਵਾਈ ਤੀ, ਤੁਹਾਨੂੰ ਪਤਾ ਹੀ ਹੈ। ਹੁਣ ਦੂਸਰੀਆਂ ਫਸਲਾਂ ਤੇ ਐਮਐਸਪੀ ਨਹੀਂ, ਜੇ ਮਿਲ ਜੇ ਮੱਕੀ ਤੇ ਮਿਲ ਜੇ, ਗੰਨੇ ਤੇ ਮਿਲ ਜੇ, ਦੂਸਰੀ ਦਾਲਾਂ ਤੇ ਮਿਲ ਜੇ। ਟਮਾਟਰ ਅੱਜ ਪੰਜ ਰੁਪਏ ਕਿਲੋ ਆ, ਦੋ ਮਹੀਨੇ ਬਾਅਦ ਪੰਜਾਹ ਹੋ ਜਾਂਦਾ, ਕਦੇ ਦੋ ਰੁਪਏ ਕਿਲੋ ਵਿਕਦਾ ਆ। ਆਲੂ ਪੰਜ ਰੁਪਏ ਕਿਲੋ ਤੇ ਪੰਜਾਹ ਰੁਪਏ ਕਿਲੋ ਵੀ ਵਿਕਦਾ ਹੈ। ਸੋ ਜੇ ਉਹਨਾਂ ਨੂੰ ਗਰੰਟੀ ਮਿਲ ਜੇ ਵੀ ਯਾਰ ਸਾਡੀ ਫਸਲ ਮੱਕੀ ਆ, ਚਾਲੀ ਕੁਇੰਟਲ ਕਿੱਲੇ 'ਚ ਹੋ ਜਾਂਦੇ ਆ। ਜੇ ਜ਼ਿਮੀਂਦਾਰ ਨੂੰ ਪਤਾ ਹੋਵੇ ਵੀ ਦੋ ਹਜ਼ਾਰ ਰੁਪਏ ਕੁਇੰਟਲ ਵਿਕ ਜਾਣੀ ਆ, ਅਗਲਾ ਸੋਚੂਗਾ ਵੀ ਮੈਨੂੰ ਇੱਧਰ ਤੋਂ ਅੱਸੀ ਹਜ਼ਾਰ ਬਣ ਰਹੇ ਆ, ਨਾਲੇ ਫਸਲ ਦਾ ਟਾਈਮ ਘੱਟ ਆ, ਤਾਂ ਉਹ ਮੱਕੀ ਕਿਉਂ ਨਹੀਂ ਬੀਜੂਗਾ? ਸੋ ਉਹਦੇ ਵਾਸਤੇ ਸੰਘਰਸ਼ ਕਰ ਰਹੇ ਆ। ਕੇਂਦਰ ਦੀਆਂ ਗਵਰਨਮੈਂਟਾਂ ਇਸ ਕਰਕੇ ਪਰਵਾਹ ਨਹੀਂ ਕਰਦੀਆਂ ਵੀ ਸਾਡੀ ਤਾਂ ਤੇਰਾਂ ਸੀਟਾਂ, ਕਿਆ ਜ਼ਰੂਰਤ ਆ, ਜੇ ਪੰਜ ਚਾਰ ਆਂਦੀਆਂ ਨਾ ਵੀ ਆਈਆਂ ਤਾਂ ਕੋਈ ਫਰਕ ਨਹੀਂ। ਸੋ ਇਸ ਕਰਕੇ ਸਟੇਟ ਪਾਰਟੀਆਂ ਆਪਣੀ ਸਟੇਟ ਵਾਸਤੇ ਸੰਘਰਸ਼ ਕਰਦੀਆਂ, ਆਪ ਆ ਚਾਹੇ ਕਾਂਗਰਸ ਆ ਚਾਹੇ ਦੂਸਰੀ ਆ, ਇਹਨਾਂ ਨੂੰ ਪੰਜਾਬ ਨਾਲ ਕੋਈ ਲੇਖਾ ਦੇਖਾ ਨਹੀਂ। ਸੋ ਮੇਰੀ ਤਾਂ ਹੱਥ ਜੋੜ ਕੇ ਤੁਹਾਨੂੰ ਇੱਕੋ ਹੀ ਬੇਨਤੀ ਆ ਵੀ ਮੈਂ ਤਾਂ ਇੱਕ ਛੋਟਾ ਜਿਹਾ ਵਰਕਰ ਹਾਂ, ਪੱਚੀ ਤੀਹ ਸਾਲ ਤੋਂ ਬੜੇ ਬੜੇ ਕਨਵੈਂਟ ਸਕੂਲਾਂ 'ਚ ਪੜ੍ਹਨ ਵਾਲਿਆਂ ਨੂੰ, ਰਜਵਾੜੇ ਸਾਈਆਂ ਨੂੰ ਇਹ ਹਲਕਾ ਮੌਕਾ ਦਿੰਦਾ ਆ। ਇੱਕ ਮੇਰੇ ਵਰਗੇ ਵਰਕਰ ਨੂੰ ਮੌਕਾ ਦੇ ਕੇ ਦੇਖੋ। ਮੈਂ ਤਾਂ ਬੜਾ ਥੱਲੇ ਤੋਂ ਬਿਜ਼ਨਸ ਵੀ ਸ਼ੁਰੂ ਕਰਿਆ, ਬੜੀ ਪ੍ਰਮਾਤਮਾ ਦੀ ਬਖਸ਼ਿਸ਼ ਹੋਈ, ਰਾਜਨੀਤੀ 'ਚ ਵੀ ਹੋਈ, ਵੀ ਤੁਹਾਨੂੰ ਇੰਨਾ ਕੁ ਮਹਿਸੂਸ ਹੋ ਜਾਊਗਾ ਵੀ ਐਮਪੀ ਦੀ ਪੋਸਟ ਕਿਆ ਹੁੰਦੀ ਆ ਔਰ ਉਹਦੀ ਅਹਿਮੀਅਤ ਕਿਆ ਹੁੰਦੀ ਆ ਔਰ ਕਿਆ ਕਰ ਸਕਦਾ ਇੱਕ ਮੈਂਬਰ ਪਾਰਲੀਮੈਂਟ। ਤੁਸੀਂ ਸਾਰੇ ਪਿੰਡਾਂ 'ਚ ਜਾਂਦੇ ਆ, ਸਾਰੇ ਓਪੀਨੀਅਨ ਮੇਕਰ ਆ, ਸਮਝ ਨੂੰ ਗੱਲਾਂ ਕਰਦੇ ਆ ਗਲੀਆਂ 'ਚ। ਸੋ ਅੱਜ ਕੱਲ੍ਹ ਤਾਂ ਗੂਗਲ ਤੇ ਜਿਸ ਮਰਜ਼ੀ ਦਾ ਕਰੈਕਟਰ, ਜਿਸ ਮਰਜ਼ੀ ਦੀ ਕਾਰਗੁਜ਼ਾਰੀ ਚੈੱਕ ਕਰ ਲਿਓ। ਸੋ ਕਿਰਪਾ ਕਰਿਓ, ਮੈਨੂੰ ਆਸ ਆ ਕਿ ਤੁਸੀਂ ਮੈਨੂੰ ਮਾਣ ਸਤਿਕਾਰ ਦਿਆ। ਇੱਥੇ ਤੁਸੀਂ ਬੈਠੇ ਆ ਤਾਂ ਮਨ ਬਣਾ ਕੇ ਹੀ ਬੈਠੇ ਆ ਵੀ ਤਰਾਜੂ ਤੱਕੜੀ ਚੋਣ ਨਿਸ਼ਾਨ ਆਪਣਾ ਸਾਰਾ। ਸੋ ਬਣਾਓ ਤਾਂ ਕਿ ਪੰਜਾਬ ਨੂੰ ਦੁਬਾਰਾ ਆਪਾਂ ਫਿਰ ਡਿਵੈਲਪਮੈਂਟ ਵਾਲੀ ਟਰੈਕ ਤੇ ਲਿਆਈਏ, ਨਹੀਂ ਤਾਂ ਹਾਲਤ ਇਹੋ ਜਿਹੇ ਮਾੜੇ ਹੋ ਗਏ ਸ਼ਹਿਰਾਂ 'ਚ। ਐਕਸਟੋਰਸ਼ਨ ਮਨੀ ਆ ਸਾਡੇ ਜੀਰਕਪੁਰ ਤਾਂ ਫੋਨ ਆਉਂਦੇ ਆ ਵੀ ਇੰਨੇ ਪੈਸੇ ਪਹੁੰਚਾ ਦਿਓ, ਨਹੀਂ ਤੁਹਾਡੇ ਬੱਚੇ ਚੱਕ ਲਓ। ਜਿੰਨੇ ਬਿਜ਼ਨਸਮੈਨ ਆ ਨਾ ਜੀ, ਸਭ ਯੂਪੀ ਬਿਹਾਰ ਵਾਲੇ ਪਾਸੇ ਨੂੰ ਭੱਜ ਰਹੇ ਆ। ਜੇ ਇੱਥੇ ਫੈਕਟਰੀਆਂ ਇੰਡਸਟਰੀ ਨਾ ਆਈ, ਆਪਣੀ ਬੇਰੁਜ਼ਗਾਰੀ ਦੇਖ ਲਿਓ, ਘਰਾਂ 'ਚ ਮਾਂ-ਬਾਪ ਹੀ ਰਹਿ ਗਏ, ਬੱਚੇ ਤਾਂ ਬਾਹਰਲੀਆਂ ਕੰਟਰੀਆਂ ਨੂੰ ਭੱਜ ਗਏ। ਆਪਾਂ ਪੰਜਾਬ ਨੂੰ ਬਿਲਡ ਕਰਨਾ, ਆਪਾਂ ਪੰਜਾਬ ਨੂੰ ਜੇ ਤਕੜਾ ਕਰਾਂਗੇ ਤਾਂ ਪੰਜਾਬ ਤਰੱਕੀ ਕਰੂਗਾ। ਉਸ ਵਾਸਤੇ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਅਲਟਰਨੇਟਿਵ। ਸੋ ਤੁਸੀਂ ਕਿਰਪਾ ਕਰਿਓ, ਤੱਕੜੀ ਤੇ ਵੋਟਾਂ ਮੋਹਰਾਂ ਲਾ ਕੇ ਮੈਨੂੰ ਸੇਵਾ ਦਾ ਮੌਕਾ ਦਿਓ। ਤੁਹਾਡਾ ਭਰਾ ਬਣ ਕੇ ਇੱਥੇ ਫਿਰ ਆਉਂਗਾ ਮੈਂ, ਔਰ ਜੋ ਤੁਸੀਂ ਕਹੋਗੇ ਇਲਾਕੇ 'ਚ ਵੀ ਤੁਹਾਡੇ ਸਹਿਯੋਗ ਨਾਲ ਕਰਾਂਗਾ। ਬਹੁਤ ਬਹੁਤ ਧੰਨਵਾਦ।
ਧੰਨਵਾਦ Nk Sharma ਜੀ ਦਾ, ਜਿਨ੍ਹਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ, ਸ਼ਾਰਟ ਵਿਚਾਰ ਸਾਂਝੇ ਕੀਤੇ ਨੇ। ਸੋ ਗੱਲਾਂ ਤਾਂ ਬਹੁਤ ਨੇ ਜਿਹੜੀਆਂ ਕਿ ਆਪਾਂ ਦੁੱਖ ਭੋਗ ਰਹੇ ਹਾਂ ਪੰਜਾਬ ਦੇ ਵਿੱਚ, ਉਹ ਬਹੁਤ ਸਾਰੀਆਂ ਨੇ। ਸਾਰਿਆਂ ਦੇ ਅੰਦਰ ਦੁੱਖ ਹੈ ਕਿ ਸਰਕਾਰ ਜਿਹੜੀ ਹੈ ਬਿਲਕੁਲ ਨਿਕੰਮੀ ਸਰਕਾਰ ਚੱਲ ਰਹੀ ਹੈ। ਸੋ ਸਾਡੇ ਸਤਿਕਾਰਯੋਗ ਸਰਜੀਤ ਸਿੰਘ ਅਬਲੋਵਾਲ ਸਾਹਿਬ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਸਾਡੇ ਨੌਜਵਾਨ ਸਾਡਾ ਜੱਸਾ ਖੋਖ ਜੀ, ਗੁਰਮੀਤ ਸਿੰਘ ਕੋਟ ਜੀ ਵੀ ਆਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਸੋ ਬਹੁਤ ਧੰਨਵਾਦ ਆ। ਤੁਸੀਂ ਦੇਖੋ ਕਿ ਆਪਾਂ ਜਿਸ ਰੋਡ ਦੇ ਉੱਪਰ ਬੈਠੇ ਆ, ਇਸ ਰੋਡ ਦਾ ਸ਼ਰਮਾ ਜੀ ਪੰਜ ਵਾਰੀ ਉਦਘਾਟਨ ਹੋਇਆ ਦੋ ਸਾਲਾਂ ਦੇ ਵਿੱਚ। ਪੰਜ ਵਾਰੀ ਉਦਘਾਟਨ ਹੋਇਆ, ਪੰਜ ਵਾਰੀ ਉਦਘਾਟਨ ਕਰਕੇ ਰੀਬਨ ਕੱਟ ਜਾਂਦੇ ਆ ਤੇ ਕਹਿ ਜਾਂਦੇ ਆ ਕੱਲ੍ਹ ਨੂੰ ਸ਼ੁਰੂ ਹੋ ਜਾਣੀ ਆ। ਅੱਜ ਵੀ ਭਵਾਨੀਗੜ੍ਹ ਤੋਂ ਚੱਲਦੀ ਹੈ ਸੜਕ, ਉੱਥੇ ਅਜੇ ਵੀ ਉੱਦਾਂ ਹੀ ਟੋਏ ਪਏ ਨੇ। ਸੋ ਸਾਰੇ ਰਸਤੇ ਜਿਹੜੇ ਇੱਦਾਂ ਦੇ ਨੇ, ਝੂਠੀਆਂ ਗੱਲਾਂ ਕਰਨ ਵਾਲੇ ਲੋਕ ਨੇ। ਝੂਠੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਕਿ ਜਿਹੜੇ ਲੋਕ ਝੂਠ ਮਾਰ ਕੇ ਆਪਾਂ ਨੂੰ ਧੋਖਾ ਦੇ ਗਏ, ਉਹਨਾਂ ਲੋਕਾਂ ਦਾ ਜਵਾਬ ਦੇਣਾ। ਸੋ ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ। ਸੋ ਖਲੀਫੇਵਾਲ ਸਾਹਿਬ ਬੈਠੇ ਨੇ, ਸਾਡੇ ਬਲਦੇਵ ਸਿੰਘ ਜੀ ਮੇਰੇ ਬਹੁਤ ਪੁਰਾਣੇ ਮਿੱਤਰ ਨੇ, ਉਹਨਾਂ ਨੇ ਵੀ ਆਇਆ। ਸੋ ਹੁਣ ਮੈਂ ਬੇਨਤੀ ਕਰਾਂਗਾ ਕਿ ਸਰਦਾਰ ਸਰਜੀਤ ਸਿੰਘ ਰਖੜਾ ਸਾਹਿਬ ਸਾਡੇ ਨਾਲ ਦੋ ਮਿੰਟ ਦੀ ਕਰ ਦਿਓ ਜੀ।
ਨਹੀਂ ਨਹੀਂ, ਗੁਪਤਾ ਜੀ, ਗੁਪਤਾ ਜੀ, ਧੰਨਵਾਦ।
ਚਲੋ, ਬਹੁਤ ਸਤਿਕਾਰਯੋਗ।
ਮੁੰਡੇ ਨੂੰ ਪੁੱਛ ਲਓ ਬੋਲਣਾ। ਤੁਸੀਂ ਬੇਟੇ ਕਿਸੇ ਨੇ ਕੋਈ ਗੱਲ ਗੱਲ ਕਰਨੀ ਹੈ, ਕੁਝ ਹੋਰ ਕਰਨਾ?
ਗੱਲਬਾਤ ਕਰਨੀ ਹੈ, ਪੁੱਛਣੀ ਹੈ, ਪੁੱਛੋ ਵੀ ਸਾਰੇ।
ਸਾਰੇ ਦੁੱਖ ਭਰੇ ਹੀ ਨੇ ਸਾਡੇ ਜਿਹੜੇ ਦੁੱਖ ਨੇ। ਮੈਂ ਸਮਝਦਾ ਕਿ ਜਿਹੜੀ ਜਿੱਦਾਂ ਮੇਰਾ ਇਹ ਭਾਈਚਾਰਾ ਬੈਠਾ ਨਾ, ਜਿਹੜਾ ਗਰੀਬ ਆਦਮੀ ਆ ਉਹਨੂੰ ਰੁਜ਼ਗਾਰ ਚਾਹੀਦਾ। ਰੁਜ਼ਗਾਰ ਤਾਂ ਮਿਲ ਸਕਦਾ ਜੇ ਪੰਜਾਬ ਦੇ ਵਿੱਚ ਸ਼ਾਂਤੀ ਹੋਏਗੀ। ਅੱਜ ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਜਿਹੜੀ ਹੈ, ਐਨ ਸ਼ਰਮਾ ਸਹੀ, ਜਿਹੜੀ ਇੰਡਸਟਰੀ ਹੈ ਸਾਡੀ ਪੰਜਾਬ ਦੀ, ਉਹ ਯੂਪੀ ਬਿਹਾਰ ਵੱਲ ਚਲੀ ਗਈ। ਪੰਜਾਬ ਅੱਜ ਤਬਾਹੀ ਦੇ ਕੰਢੇ ਤੇ ਖੜਾ। ਸੋ ਪੰਜਾਬ ਦੀ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਆ। ਸੋ Nk Sharma ਜੀ ਉਹਦੇ ਵਿੱਚ ਇੱਕ ਬਹੁਤ ਵੱਡਾ ਰੋਲ ਨਿਭਾਉਂਦੇ ਨੇ ਕਿ ਜਿਹੜੀ ਪੰਜਾਬ ਦੀ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਵਾਸਤੇ, ਕਿਉਂਕਿ ਵਪਾਰ ਵਿੰਗ ਦੇ ਵੀ ਪ੍ਰਧਾਨ ਰਹੇ ਨੇ। ਇਹਨਾਂ ਨੂੰ ਹਰ ਵਿਅਕਤੀ ਦੀ ਮੁਸ਼ਕਲ ਦਾ ਪਤਾ ਹੈ। ਸੋ ਮੈਂ ਤੁਹਾਨੂੰ ਇਹ ਵਾਅਦਾ ਕਰਦਾ, ਵਿਸ਼ਵਾਸ ਦਿਵਾਉਂਦਾ ਕਿ ਜੋ Nk Sharma ਆਪਣੀ ਆਵਾਜ਼ ਉਠਾ ਸਕਦਾ, ਦੂਸਰਾ ਆ ਜਿਹੜੇ ਬੁੜੇ ਐਮਪੀ ਫਿਰਦੇ ਨੇ, ਕਿਸੇ ਦੀ ਅੱਖ ਨਹੀਂ ਕੰਮ ਕਰਦੀ, ਕੋਈ ਵੈਸੇ ਅੱਸੀ ਨੱਬੇ ਸਾਲ ਦਾ ਹੋ ਗਿਆ, ਕੋਈ ਮਹਾਰਾਜਾ ਦੇ ਘਰ ਚੋਂ, ਇਹਨਾਂ ਲੋਕਾਂ ਨੇ ਆਪਣਾ ਡੱਕਾ ਕਦੇ ਤੋੜਿਆ ਨਹੀਂ। ਤੇ ਜਿਹੜਾ ਦੂਸਰੇ ਪਾਸੇ ਮਿਨਿਸਟਰ ਬਣਿਆ ਹੋਇਆ ਆਪਣੇ ਨਾਲ ਆ, ਜਿਹੜਾ ਹੁਣ ਇਲੈਕਸ਼ਨ ਲੜ ਰਿਹਾ, ਪਰਚੀਆਂ ਦੇ ਕੇ ਲੋਕਾਂ ਨੂੰ ਐ ਮਿਲਦਾ ਜਿਵੇਂ ਕੋਈ ਵੱਡੇ ਕਿਸੇ ਵੀਆਈਪੀ ਨੂੰ, ਪ੍ਰਧਾਨ ਮੰਤਰੀ ਨੂੰ ਕੋਈ ਪਰਚੀ ਦੇ ਕੇ ਭੇਜ ਮਿਲਣਾ ਹੁੰਦਾ। ਸੋ Nk Sharma ਜੀ ਸਾਡੇ ਵਿੱਚ ਰਹਿਣ ਵਾਲੇ ਇਨਸਾਨ ਨੇ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਤਗੜੇ ਹੋ ਕੇ ਮਦਦ ਕਰਨੀ ਆ। ਸੋ ਮੈਂ ਧੰਨਵਾਦ ਕਰਦਾ ਸਰ ਚਰਨ ਸਿੰਘ ਉਹਨਾਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਮੌਕਾ ਦਿੱਤਾ ਤੇ ਇਹ ਤੁਹਾਡੇ ਨਾਲ ਵਿਚਾਰ ਵੀ ਸਾਂਝਾ ਕਰਨਗੇ ਤੇ ਤੁਹਾਡੇ ਵੱਲੋਂ, ਸਾਰਿਆਂ ਵੱਲੋਂ Nk Sharma ਜੀ ਨੂੰ ਵਿਸ਼ਵਾਸ ਵੀ ਦੇਣਗੇ। ਜੀ ਹਾਂ, ਧੰਨਵਾਦ।
ਯੋਧਿਓ, ਸਾਡੇ ਬੱਚਿਓ, ਸਾਡੇ ਭਰਾ।